ਬੱਚੇ ਰੁੱਖ ਬੂਟੇ। ਪਿੱਪਲਾਂ ਤੇ ਪੀਂਘਾਂ ਪਾਉਣਾ ਬੋਹੜਾਂ ਥੱਲੇ ਤੀਆਂ ਨੇ, ਕਿੱਕਲੀ ਤੇ ਗਿੱਧਾ ਨੱਚ ਖੇਲਣਾ ਹੈ ਧੀਆਂ ਨੇ। ਹੋ ਕਿੱਕਲੀ ਤੇ ਗਿੱਧਾ ਨੱਚ ਖੇਲਣਾ ਹੈ ਧੀਆਂ ਨੇ। ਹੱਸਣਾ ਹਸਾਉਣਾ ਸਭ, ਹੱਸਣਾ ਹਸਾਉਣਾ ਸਭ ਦਿਲ ਦੀਆਂ ਚਾਹਤਾਂ ਨੇ। ਬੱਚੇ ਰੁੱਖ ਬੂਟੇ ਸਭ ਦਾਤੇ ਦੀਆਂ ਦਾਤਾਂ ਨੇ। ਬੱਚੇ ਰੁੱਖ ਬੂਟੇ, ਬੱਚੇ ਰੁੱਖ ਬੂਟੇ। ਨਿੰਮ ਥੱਲੇ ਮਾਣੋਗੇ ਨਜ਼ਾਰਾ ਠੰਡੀ ਪੌਣ ਦਾ, ਭਾਗਾਂ ਵਾਲੇ ਪੁੰਨ ਖੱਟੋ ਰੁੱਖਾਂ ਨੂੰ ਲਗਾਉਣ ਦਾ। ਹੋ ਭਾਗਾਂ ਵਾਲੇ ਕੰਮ ਖੱਟੋ ਰੁੱਖਾਂ ਨੂੰ ਲਗਾਉਣ ਦਾ। ਬੜਾ ਹੀ ਸ਼ੁਕਰ ਕਰ, ਬੜਾ ਹੀ ਸ਼ੁਕਰ ਕਰ ਦਿੱਤਾ ਜੋ ਵਿਧਾਤਾ ਨੇ। ਬੱਚੇ ਰੁੱਖ ਬੂਟੇ ਸਭ ਦਾਤੇ ਦੀਆਂ ਦਾਤਾਂ ਨੇ। ਬੱਚੇ ਰੁੱਖ ਬੂਟੇ, ਬੱਚੇ ਰੁੱਖ ਬੂਟੇ। ਹਰ ਬੰਦਾ ਇੱਕ ਰੁੱਖ ਦੇਸ਼ ਲਈ ਸੰਦੇਸ਼ ਹੈ। ਹਰ ਬੰਦਾ ਇੱਕ ਰੁੱਖ ਦੇਸ਼ ਲਈ ਸੰਦੇਸ਼ ਹੈ। ਹਰਾ ਭਰਾ ਰੱਖੋ ਰਿਸ਼ੀ ਮੁਨੀਆਂ ਦਾ ਦੇਸ਼ ਹੈ। ਹਰਾ ਭਰਾ ਰੱਖੋ ਰਿਸ਼ੀ ਮੁਨੀਆਂ ਦਾ ਦੇਸ਼ ਹੈ। ਛੇੜੋ ਅਭਿਆਨ ਸ਼ੌਂਕੀ, ਛੇੜੋ ਅਭਿਆਨ ਸ਼ੌਂਕੀ, ਦਿਨ ਭਾਵੇਂ ਰਾਤਾਂ ਨੇ। ਬੱਚੇ ਰੁੱਖ ਬੂਟੇ ਸਭ ਦਾਤੇ ਦੀਆਂ ਦਾਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸੁਖਵਿੰਦਰ ਕੁਮਾਰ ਜੀ ਸੁੱਖੀ, ਐਮਐਲਏ ਬੰਗਾ, ਉਹ ਵੀ ਸਾਡੇ ਵਿੱਚ ਪਹੁੰਚੇ ਆਪਣੇ ਪੂਰੇ ਸਾਥੀਆਂ ਦੇ ਨਾਲ, ਤੇ ਸਰਦਾਰ ਅਮਰੀਕ ਸਿੰਘ ਜੀ, ਮੁੱਖ ਸੇਵਾਦਾਰ ਗੁਰੂ ਕੀ ਰਸੋਈ, ਉਹ ਵੀ ਸਾਡੇ ਵਿੱਚ ਪਹੁੰਚੇ ਆ।
ਬੱਚੇ ਰੁੱਖ ਬੂਟੇ, ਬੱਚੇ ਰੁੱਖ ਬੂਟੇ, ਬੱਚੇ ਰੁੱਖ ਬੂਟੇ।
ਸਾਰਿਆਂ ਨੂੰ ਆਏ ਸੱਜਣਾਂ ਦਾ ਅਸੀਂ ਜੀ ਆਇਆਂ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਡਾਕਟਰ ਸੁਖਵਿੰਦਰ ਸੁੱਖੀ ਜੀ ਨੂੰ ਕਿ ਉਹ ਅੱਜ ਜੋ ਸਾਡੇ ਸ਼ਹਿਰ ਵਾਸੀਆਂ ਵੱਲੋਂ ਹਰਿਆਵਲ ਸੇਵਾ ਸ਼ੁਰੂ ਕੀਤੀ ਗਈ, ਉਹਦੇ ਵਿੱਚ ਆਪਣਾ ਮੈਸੇਜ ਦੇਣ ਜੀ।
ਵਾਤਾਵਰਨ ਨੂੰ ਸੰਭਾਲਣ ਲਈ, ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਨਵਾਂਸ਼ਹਿਰ ਦੇ ਵਿੱਚ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਇਸ ਪਾਸੇ ਬੜੀ ਜਾਗਰਤ ਨੇ ਲੋਕਾਂ ਨੂੰ ਸੇਧ ਦੇਣ ਲਈ ਕਿ ਸਾਨੂੰ ਆਪਣਾ ਸ਼ਹਿਰ, ਆਪਣਾ ਸੂਬਾ, ਆਪਣਾ ਪਿੰਡ ਹੈਗਾ ਹਰਿਆਵਲੀ ਭਰਾ ਬਣਾਉਣਾ ਚਾਹੀਦਾ। ਔਰ ਮੈਂ ਇਸ ਮੌਕੇ 'ਤੇ ਜਿੱਥੇ ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਇਹਨਾਂ ਦਾ ਧੰਨਵਾਦ ਕਰਦਾ ਕਿ ਜੋ ਸੇਧ ਇਹ ਲੋਕਾਂ ਨੂੰ ਦੇ ਰਹੇ ਹੈ, ਜੋ ਲੋਕ ਇਹਨਾਂ ਦੇ ਕੰਮਾਂ ਤੋਂ ਦੇਖ ਕੇ ਆਪ ਹੀ ਉਸ ਪਾਸੇ ਤੁਰਦੇ ਆ, ਮੈਂ ਸਮਝਦਾ ਇਸ ਤਰ੍ਹਾਂ ਦਾ ਸੁਨੇਹਾ ਹੀ ਇੱਕ ਵੱਡੀ ਗੱਲ ਹੈ। ਮੈਂ ਸਮਝਦਾ ਇਹ ਵੀ ਉਸ ਪਰਮਾਤਮਾ ਉਸ ਵਾਹਿਗੁਰੂ ਦੀ ਕਿਰਪਾ ਨਾਲ ਹੀ ਹੁੰਦਾ। ਔਰ ਕਿਉਂਕਿ ਜਦੋਂ ਲੋਕ ਸਵੇਰੇ ਅਜੇ ਨੀਂਦ ਚੋਂ ਨਹੀਂ ਉੱਠਦੇ, ਤੁਸੀਂ ਹਰ ਰੋਜ਼ ਕਹਿੰਦਾ ਮਤਲਬ ਕਿਤੇ ਦਰਖਤ ਲਾਉਂਦੇ ਹੋ ਬੂਟੇ, ਕਿਤੇ ਤੁਸੀਂ ਪਾਣੀ ਲਾਉਂਦੇ ਹੋ, ਤਾਂ ਮੈਂ ਸਮਝਦਾ ਕਿ ਇਸ ਤੋਂ ਵੱਡੀ ਮਾਨਵਤਾ ਦੀ ਸੇਵਾ ਕੋਈ ਹੋ ਨਹੀਂ ਸਕਦੀ। ਸੋ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਔਰ ਮੈਂ ਇੱਕ ਵਾਰ ਫਿਰ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਜਿੱਥੇ ਸਰਕਾਰਾਂ ਫੇਲ ਹੋ ਜਾਂਦੀਆਂ, ਜਿੱਥੇ ਸਰਕਾਰਾਂ ਸਿਰਫ ਨਾਂ ਦਾ ਇੱਕ ਕੋਈ ਕੰਮ ਕਰਦੀਆਂ, ਪਰ ਮੈਂ ਸਮਝਦਾ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਹੀ ਉਹ ਲੋਕ ਹੋ ਜਿਹੜੇ ਇੱਕ ਸਹੀ ਦਿਸ਼ਾ 'ਚ ਚੱਲਦੇ ਹੋ ਔਰ ਸਹੀ ਲੋਕਾਂ ਨੂੰ ਇੱਕ ਦਿਸ਼ਾ ਦਿੰਦੇ ਹੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਮੈਂ ਇਹ ਆਸ ਕਰਦਾ ਕਿ ਤੁਹਾਡੀ ਇਸ ਸੇਵਾ ਨੂੰ ਦੇਖਦੇ, ਇਸ ਸੇਵਾ ਭਾਵਨਾ ਨੂੰ ਦੇਖਦੇ ਲੋਕ ਵੀ ਇਸ ਪਾਸੇ ਤੁਰਨਗੇ ਔਰ ਪੰਜਾਬ ਨੂੰ ਹਰਾ ਭਰਾ ਬਣਾਉਣਗੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਐਮਐਲਏ ਬੰਗਾ। ਤੇ ਮੈਂ ਬੇਨਤੀ ਕਰਦਾ ਸਰਦਾਰ ਅਮਰੀਕ ਸਿੰਘ ਜੀ, ਮੁੱਖ ਸੇਵਾਦਾਰ ਗੁਰੂ ਕੀ ਰਸੋਈ, ਉਹ ਵੀ 2 ਮਿੰਟ ਵਾਸਤੇ ਅੱਜ ਸੰਗਤ ਨੂੰ ਸੰਦੇਸ਼ ਦੇਣ ਜੀ।
ਧੰਨਵਾਦ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਉਪਰਾਲਾ ਹੈਗਾ ਜੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦਾ। ਇਸੇ ਤਰ੍ਹਾਂ ਅੱਜ ਲੋੜ ਹੈ ਸਮੇਂ ਦੀ ਪੌਦੇ ਲਗਾਉਣ ਲਈ, ਕਿਉਂਕਿ ਪਿਛਲੇ ਕੁਝ ਸਾਲਾਂ ਤੋਂ ਜਿਹਦਾ ਹਾਈਵੇ ਬਣਨ ਦੇ ਨਾਲ ਕਈ ਦਰਖਤ ਕੱਟੇ ਗਏ ਸਨ। ਅੱਜ ਦੁਬਾਰਾ ਸ਼ਹਿਰ ਨੂੰ ਹਰਾ ਭਰਾ ਬਣਾਉਣ ਲਈ ਇਸ ਦੀ ਲੋੜ ਹੈ। ਬਹੁਤ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਜਿੰਨੀਆਂ ਵੀ ਸ਼ਹਿਰ 'ਚ ਸਮਾਜ ਸੇਵੀ ਸੰਸਥਾਵਾਂ ਹੈ, ਆਪਣੇ ਆਪਣੇ ਖੇਤਰ ਦੇ ਵਿੱਚ ਬਹੁਤ ਵਧੀਆ ਉਪਰਾਲਾ ਕਰ ਰਹੀਆਂ ਹਨ ਸਮਾਜ ਨੂੰ ਸੁੰਦਰ ਬਣਾਉਣ ਲਈ, ਸ਼ਹਿਰ ਨੂੰ ਸੁੰਦਰ ਬਣਾਉਣ ਲਈ। ਇੱਕ ਇੱਕ ਆਦਮੀ ਦੀ ਅਹਿਮੀਅਤ ਹੈ ਬਹੁਤ ਜ਼ਿਆਦਾ ਸਮਾਜ ਦੇ ਪ੍ਰਤੀ ਭਲਾਈ ਦੇ ਕਾਰਜ ਕਰਨ ਲਈ। ਸੋ ਨਵੇਂ ਸ਼ਹਿਰ ਦੇ ਵਿੱਚ ਉਹ ਹੋ ਰਿਹਾ ਹੈ ਸਭ ਕੁਝ। ਹਰ ਆਪਣੇ ਆਪਣੇ ਖੇਤਰ ਦੇ ਵਿੱਚ ਸਭ ਸੰਸਥਾਵਾਂ ਲੱਗੀਆਂ ਹੋਈਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਸਰਦਾਰ ਅਮਰੀਕ ਸਿੰਘ ਜੀ, ਮੁੱਖ ਸੇਵਾਦਾਰ ਗੁਰੂ ਕੀ ਰਸੋਈ, ਕਿ ਬਹੁਤ ਵੱਡੀ ਸੇਵਾ ਇਹਨਾਂ ਦੀ ਵੀ। ਕੋਈ ਜਿਹੜਾ ਕੋਈ ਬਜ਼ੁਰਗ ਹੈ ਜਾਂ ਬਿਮਾਰ ਬੰਦਾ ਆਪਣਾ ਖਾਣਾ ਨਹੀਂ ਤਿਆਰ ਕਰ ਸਕਦਾ, ਉਹਨਾਂ ਦੇ ਘਰ ਘਰ ਦੋ ਟਾਈਮ ਦਾ ਖਾਣਾ ਪਹੁੰਚਾਉਣਾ, ਸੋ ਬਹੁਤ ਇਹ ਸੌਖਾ ਕਾਰਜ ਨਹੀਂ ਵੀ ਹੈਗਾ ਕਿ ਸਵੇਰੇ ਤੜਕੇ ਉੱਠ ਕੇ ਪਹਿਲਾਂ ਖਾਣਾ ਤਿਆਰ ਕਰਨਾ, ਫਿਰ ਉਹ ਇਕੱਲੇ ਇਕੱਲੇ ਪਿੰਡ, ਇਕੱਲੇ ਇਕੱਲੇ ਘਰ ਉਹ ਪਹੁੰਚਦਾ ਕਰਨਾ, ਬਹੁਤ ਵੱਡੀ ਸੇਵਾ ਜੀ ਕਰ ਰਹੇ ਸਮਾਜ ਦੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਡੇ ਵਿੱਚ ਆਰੀਆ ਸਮਾਜ ਤੋਂ ਜੀ ਸ਼੍ਰੀ ਵਿਨੋਦ ਭਾਰਦਵਾਜ ਜੀ ਪਹੁੰਚੇ, ਉਹਨਾਂ ਨੂੰ ਇੱਥੇ ਆਉਣ ਜੀ ਆਇਆਂ ਕਹਿੰਦੇ ਹਾਂ ਤੇ ਬੇਨਤੀ ਕਰਦੇ ਹਾਂ ਕਿ ਉਹ ਵੀ ਅੱਜ ਸਮਾਜ ਨੂੰ ਸੰਦੇਸ਼ ਦੇਣ ਜੀ।
और गुरु रामदास सेवा सोसाइटी, SKT plantation और गुरु नानक मिशन सोसाइटी द्वारा इस वृक्षारोपण का जो समारोह आयोजित किया गया है, उस पर मैं आप सबका बहुत बहुत अभिनंदन। देखिए, हम भी प्रकृति का एक हिस्सा हैं। जैसे वृक्ष या फल फूल पौधे हैं, वैसे हम भी एक प्रकृति का एक हिस्सा हैं। क्योंकि जब तक हम इसको अपनाएंगे नहीं, अपना नहीं समझेंगे, तब तक हम इसके विकास के लिए, इसके संरक्षण के लिए काम नहीं कर सकेंगे। तो जैसे गुरु ग्रंथ साहब में भी एक गुरु साहब का आदेश है कि बन से सभे कर समझो, क्योंकि जब हम पोजेशन की भावना होती है तभी हम कोई ऐसा काम करते हैं जिससे वातावरण पवित्र होता है। तो मैं सबको आप इस अवसर पर बहुत बहुत धन्यवाद देता हूँ और ये कामना करता हूँ कि आप इसी तरह अपने काम में लगे रहें और परमात्मा आपको और शक्ति दे और बल दे, ताकि हम सब इस समाज को अच्छा बनाने के लिए अपना योगदान डालते रहें। बहुत बहुत धन्यवाद।
ਆਜ ਸੋਸ਼ਲ ਵੈਲਫੇਅਰ ਸੋਸਾਇਟੀ ਉਹ ਵੀ ਪਹੁੰਚੇ ਹਨ, ਉਹ ਵੀ ਆਪਣਾ
ਚਾਹੁੰਦਾ ਕਿ ਜੇ ਆਪਾਂ ਪਾਣੀ ਦਾ ਨਾਲ ਪ੍ਰਬੰਧ ਕਰੀਏ ਤਾਂ ਬੂਟੇ ਤਾਂ ਹੀ ਚੱਲਣਗੇ। ਔਰ ਇਹਨਾਂ ਸ਼ਬਦਾਂ ਨਾਲ ਹੀ ਮੈਂ ਜਿੰਨੇ ਵੀ ਇੱਥੇ ਸਾਥੀ, ਇਹ ਬੜੇ ਜੁਝਾਰੂ ਸਾਥੀ ਆ, ਇਹਨਾਂ ਦੇ ਜਿਹੜਾ ਸਾਨੂੰ ਹੌਸਲਾ ਮਿਲਦਾ ਕਿ ਜੇ ਇਹ ਕਰ ਸਕਦੇ ਆ ਤਾਂ ਅਸੀਂ ਵੀ ਇਹਨਾਂ ਦੇ ਨਾਲ ਰਲ ਕੇ ਕਰ ਸਕਦੇ ਆ। ਇਹਨਾਂ ਸ਼ਬਦਾਂ ਦੇ ਨਾਲ ਮੈਂ ਜਿੰਨੀਆਂ ਵੀ NGO ਆਈਆਂ, ਜਿੰਨੇ ਵੀ ਸਾਡੇ ਭਾਰਦਵਾਜ ਜੀ, ਸਾਡੇ ਆਰੀਆ ਸਮਾਜ ਤੋਂ ਜਾਂ ਹੋਰ ਸਾਥੀ ਆਏ ਆ, ਉਹਨਾਂ ਦਾ ਮੈਂ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ।
ਹਾਂਜੀ, ਇਹ ਵਾਸਤੇ ਅੱਜ ਆਪਣਾ ਸੰਦੇਸ਼ ਦੇਣ ਜੀ।
ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਇਸ ਸੰਦੇਸ਼ ਦੇ ਉੱਤੇ ਪਹਿਰਾ ਦਿੰਦੀ ਹੋਈ ਗੁਰੂ ਰਾਮਦਾਸ ਸੇਵਾ ਸੁਸਾਇਟੀ, ਉਹਨਾਂ ਦੇ ਸਾਰੇ ਸਾਥੀ ਅਤੇ ਵੱਖ-ਵੱਖ ਸੰਸਥਾਵਾਂ ਤੋਂ ਇੱਥੇ ਇਕੱਤਰ ਹੋਏ ਸ਼ੁਭ ਕੰਮ ਦੇ ਲਈ, ਬੂਟਾ ਲਗਾਉਣ ਦੇ ਲਈ ਸਾਰੇ ਸੱਜਣ ਮਿੱਤਰ ਅਤੇ ਸਾਡੇ ਨਾਲ ਸਾਡੇ ਸੁਖਵਿੰਦਰ ਕੁਮਾਰ ਸੁੱਖੀ, ਜਿਹੜੇ ਬੰਗਾ ਤੋਂ MLA ਨੇ, ਉਹ ਵੀ ਇੱਥੇ ਪਹੁੰਚੇ ਹੈ। ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਪਹਿਲਾਂ ਕਿਹਾ ਤੇ ਅਰਬਾਂ ਖਰਬਾਂ ਰੁਪਈਆ ਜਿਹੜਾ ਪੰਜਾਬ ਦੇ ਲਈ ਡੋਨੇਟ ਹੋ ਰਿਹਾ, ਉਹ ਇਸੇ ਤਰ੍ਹਾਂ ਹੀ ਇੱਕ ਇੱਕ ਬੂੰਦ ਇਕੱਠੀ ਕਰਕੇ ਹਰ ਸੰਸਥਾ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਇੰਨਾ ਵਧੀਆ ਕੰਮ ਕਰ ਰਹੇ ਆ ਜਿੰਨਾ ਕਿ ਅੱਜ ਤੋਂ ਭਾਵੇਂ 70 ਸਾਲ ਸਰਕਾਰਾਂ ਬਣੀਆਂ ਨੂੰ ਹੋ ਗਿਆ, ਕਿਸੇ ਨੇ ਨਹੀਂ ਕੀਤਾ। ਪਰ ਇਹ ਸਲਾਮ ਕਰਦਾ ਮੈਂ ਸਾਰੀਆਂ ਸੰਸਥਾਵਾਂ ਨੂੰ ਤੇ ਸਾਰੇ ਪੂਜਣਯੋਗ ਹੈ। ਕਹਿੰਦੇ ਗੁਰਦੁਆਰਾ ਸਾਹਿਬ ਮੰਦਿਰ ਜਾ ਕੇ ਮੱਥਾ ਟੇਕਦੇ ਆ, ਪਰ ਮੱਥਾ ਉਹਨਾਂ ਲੋਕਾਂ ਨੂੰ ਟੇਕਣਾ ਚਾਹੀਦਾ, ਉਹਨਾਂ ਮਨੁੱਖਾਂ ਨੂੰ ਟੇਕਣਾ ਚਾਹੀਦਾ ਜਿਹੜੇ ਆਪਣਾ ਘਰ-ਬਾਰ ਛੱਡ ਕੇ, ਆਪਣੇ ਕਾਰੋਬਾਰ ਛੱਡ ਕੇ, ਆਪਣਾ ਸਮਾਂ ਕੱਢ ਕੇ ਤੇ ਸਮਾਜ ਨੂੰ ਸੇਧ ਦੇਣ ਲਈ, ਸਮਾਜ ਲਈ ਕੁਝ ਕਰਨ ਦੇ ਲਈ ਤੁਰੇ ਹੋਏ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਜਿੱਥੇ ਵੀ ਰਹਿੰਦੇ ਹਾਂ, ਜਿਸ ਇਲਾਕੇ ਵਿੱਚ ਰਹਿੰਦੇ ਹਾਂ, ਜਿਸ ਪਿੰਡ ਵਿੱਚ ਰਹਿੰਦੇ ਹਾਂ, ਉਹਨੂੰ ਬਚਾਉਣਾ। ਤੇ ਇਹਦੇ ਵਿੱਚ ਹੀ ਸਾਡਾ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਬਰਨਾਲਾ ਕਲਾਂ, ਉਹ ਵੀ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਆ ਸੇਵਾਵਾਂ ਜਿਹੜੀਆਂ ਆ ਉਹ ਦੇ ਰਿਹਾ ਮਨੁੱਖਤਾ ਦੇ ਲਈ। ਮੈਂ ਹੁਣ ਇੱਥੇ ਬਹੁਤਾ ਵਰਣਨ ਨਹੀਂ ਕਰਨਾ। ਅਸੀਂ ਫਲਦਾਰ ਬੂਟੇ ਜਿਹੜੇ ਆ ਪਿੱਛੇ ਵੰਡੇ ਆ, 500 ਬੂਟਾ 1 ਲੱਖ ਰੁਪਏ ਦਾ ਫਲਦਾਰ ਬੂਟਾ ਵੰਡਿਆ ਪਿੰਡ ਦੇ ਵਿੱਚ, ਦਿੱਤਾ ਵੀ ਉਹਨੂੰ ਆ ਜਿਹਦੇ ਖੇਤ ਆ, ਜਿਹਦਾ ਘਰ ਆ ਆਪਣਾ, ਤੇ ਉਹਨੂੰ ਇਹ ਵੀ ਦੱਸਿਆ ਗਿਆ ਤੂੰ ਬੂਟਾ ਲਗਾਉਣਾ ਕਿਵੇਂ ਆ। ਹੁਣ ਅਸੀਂ ਇੱਕ ਗਰੁੱਪ ਬਣਾਉਣਾ, ਉਹ ਗਰੁੱਪ ਦੇ ਵਿੱਚ ਜਿਹੜੇ ਬਾਗਬਾਨੀ ਦੇ ਕੋਈ ਸੱਜਣ ਮਿੱਤਰ ਜਿਹੜੇ ਸਾਡੇ ਹੈਗੇ ਆ, ਡਾਕਟਰ ਸਾਹਿਬ ਹੈਗੇ ਆ, ਉਹਨਾਂ ਨੂੰ ਵਿੱਚ ਲੈ ਕੇ ਫਿਰ ਉਹ ਮਤਲਬ ਆਪਣਾ ਜੇ ਬੂਟੇ ਨੂੰ ਕੋਈ ਸੁੱਕਦਾ, ਕੋਈ ਉਹ ਖਰਾਬ ਹੋ ਜਾਂਦਾ, ਉਹ ਫਿਰ ਉਹਦੇ ਵਿੱਚ ਮੈਸੇਜ ਪਾਇਆ ਕਰਨਗੇ। ਉਸ ਮੈਸੇਜ ਦਾ ਫਿਰ ਜਵਾਬ ਜਿਹੜੇ ਬਾਗਬਾਨੀ ਡਾਕਟਰ ਸਾਹਿਬ ਆ ਉਹ ਉਹਦਾ ਮੈਸੇਜ ਦਿਆ ਕਰਨਗੇ ਕਿ ਤੈਨੂੰ ਆਹ ਚੀਜ਼ ਪਾਓ, ਸੁੱਕਦਾ, ਪੀਲਾ ਪੱਤਾ ਹੋ ਗਿਆ ਜਾਂ ਹਰਾ ਪੱਤਾ ਉਹਦਾ ਹੋਰ ਕਿਸੇ ਰੰਗ ਦਾ ਪੱਤਾ ਹੋ ਗਿਆ, ਪਤਾ ਲੱਗ ਜਾਂਦਾ ਬੂਟੇ ਨੂੰ ਬਿਮਾਰੀ ਕੀ ਹੈ। ਇਸੇ ਤਰ੍ਹਾਂ ਹੀ ਮੈਂ ਸਾਰਿਆਂ ਦਾ ਕੋਈ ਲੰਮਾ ਸਮਾਂ ਨਹੀਂ ਲੈਣਾ, ਬਹੁਤ ਬਹੁਤ ਧੰਨਵਾਦ ਕਰਦਾ ਕਿ ਸਵੇਰੇ ਉੱਠ ਕੇ ਇਸ ਕਾਰਜ ਲਈ ਤੁਰਨਾ। ਕਹਿੰਦੇ ਭਾਵੇਂ ਸਵੇਰੇ ਆਪਾਂ ਸਾਰੇ ਸਵੇਰੇ ਉੱਠ ਗੁਰਬਾਣੀ ਪੜ੍ਹਦੇ ਹਾਂ, ਨਿਤਨੇਮ ਕਰਦੇ ਹਾਂ, ਸ਼ਾਮ ਨੂੰ ਕਰਦੇ ਹਾਂ, ਪਰ ਇਹ ਸਾਰਾ ਕੁਝ ਕਰਦੇ ਹਾਂ ਇਸੇ ਕਰਕੇ ਵੀ ਸੱਚੇ ਪਾਤਸ਼ਾਹ ਕਿਰਪਾ ਕਰੋ ਸਾਡੇ ਉੱਤੇ, ਸਾਨੂੰ ਸੇਵਾ ਕਰਨ ਦਾ ਬਲ ਬਖਸ਼ੋ, ਮਨੁੱਖਤਾ ਦੇ ਨਾਲ ਖੜਨ ਦਾ ਬਲ ਬਖਸ਼ੋ, ਮਨੁੱਖਤਾ ਦੇ ਨਾਲ ਤੁਰਨ ਦਾ ਬਲ ਬਖਸ਼ੋ। ਇਹ ਅੱਜ ਉਪਰਾਲਾ ਬਹੁਤ ਵੱਡਾ ਗੁਰੂ ਰਾਮਦਾਸ ਚੈਰੀਟੇਬਲ ਸੋਸਾਇਟੀ ਅਤੇ ਸਾਰੀਆਂ ਸੰਸਥਾਵਾਂ ਰਲ ਕੇ ਹਰ ਖੇਤਰ ਵਿੱਚ ਕਰ ਰਹੀਆਂ। ਇੰਨਾ ਕਹਿੰਦਾ ਤੇ ਸਾਰਿਆਂ ਨੂੰ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Manoj Kanda ਜੀ, ਜੋ ਕਿ ਹਰ ਵੇਲੇ ਹੀ ਵਾਤਾਵਰਨ ਸੰਭਾਲ ਦੇ ਲਈ ਕੋਈ ਨਾ ਕੋਈ ਕਾਰਜ ਕਰਦੇ ਰਹਿੰਦੇ ਆ, ਤੇ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਉਹ ਆਪਣਾ ਵਿਚਾਰ ਦੇਣ ਜੀ।
ਇੱਕ ਡਾਕਟਰ ਸਾਹਿਬ, ਇਹਨਾਂ ਨੇ ਭਗਤ ਪੂਰਨ ਸਿੰਘ ਜੀ ਦਾ ਟਰਸਟ ਬਣਾ ਕੇ ਜਿਹੜਾ ਕੰਮ ਕਰ ਰਹੇ ਆ, ਮੈਂ ਸਿਰਫ ਇੰਨੀ ਗੱਲ ਦੱਸਣਾ ਚਾਹੁੰਦਾ ਵੀ ਜਿਹੜਾ ਸਾਡਾ ਅਭਿਆਨ ਹੈ ਇੱਕ ਰੁੱਖ ਦੇਸ਼ ਦੇ ਨਾਮ, ਇਹਦੇ ਸਰਪ੍ਰਸਤ ਜਿਹੜੇ ਅਸੀਂ ਪੰਜਾਬ 'ਚ ਬਣਾਏ ਆ, ਪੂਰੇ ਪੰਜਾਬ 'ਚ ਰੁੱਖ ਲੱਗ ਰਹੇ ਆ, ਇਹਦੇ ਸਾਰੀ ਸਰਪ੍ਰਸਤੀ ਭਗਤ ਪੂਰਨ ਸਿੰਘ ਟਰਸਟ ਨੂੰ ਹੀ ਦਿੱਤੀ ਆ ਪਿੰਗਲਵਾੜੇ ਤੋਂ, ਔਰ ਉਹੀ ਸਾਡੇ ਚੇਅਰਮੈਨ ਵੀ ਹੈ ਜੀ ਪੂਰੇ ਟਰਸਟ ਦੇ। ਹਾਂਜੀ।
तो आज हमारे पास वो समय है कि हम ऑक्सीजन को पैदा करें। ऑक्सीजन पैदा होगी पौधों से। पौधे लगाने के लिए हर घर से एक व्यक्ति सुबह सुबह 5-6 बजे आ जाए तो मुझे लगता है कि ये पौधे लगाने की एक क्रांति हमारे पंजाब में पैदा हो जाएगी। तो आप सभी से अपील है, सभी शहरवासियों से, हरियावल पंजाब टीम जो है कि नवांशहर की, जिसमें शहर की सभी धार्मिक और सामाजिक संस्थाएं मिलकर के हर वर्ष यहाँ पे पौधे लगाती हैं। तो इन पौधों को लगाने के लिए कई तरीके हैं। ये नहीं कि केवल आज साल में एक बार कार्यक्रम रखा और आप सभी यहाँ आ गए, 100 पौधे लगे और फिर घर चले गए। प्रत्येक दिन एक नियम बनाएं कि सुबह उठ करके एक पौधा लगाना है। वो नहीं लगा सकते हफ्ते में एक बार, वो भी नहीं लगा सकते तो परिवार के किसी भी मेंबर के जन्मदिन के अवसर पर, मैरिज एनिवर्सरी और घर में कोई भी खुशी है, गुरु जी का जन्मदिन है, इन सभी इवेंट्स के ऊपर आप पौधा लगा करके अपने जीवन को सार्थक कर सकते हैं। और शास्त्र में एक वर्णन आया है कि जो वृक्ष है इसका जीवन संत के जैसा है। संत, बिटप, सरिता, गिरी, धरणी, ये पांच हैं जिनका जीवन परोपकारी है, दूसरे के हित के लिए है। जैसे संत का जीवन अपने लिए कुछ नहीं, दूसरों के लिए करते हैं, ऐसे ही वृक्ष और धरती और पर्वत और नदियां ये अपने लिए कुछ नहीं करती, ये दूसरे के लिए करते हैं, ये समाज के लिए करते हैं, अपने लिए इनके लिए कुछ नहीं बचता। वृक्ष हमें फल देता है, फूल देता है, अंत में वो अपने शरीर की लकड़ी भी हमारे जीवन के लिए वो पर्याप्त कर देता है। तो इसलिए हम सभी को मिलकर के ज़्यादा से ज़्यादा पौधे लगा करके अपने देश की ये रक्षा का एक प्रण लेना चाहिए कि इसको हरियावल बनाएं और ज़्यादा से ज़्यादा मात्रा में पौधे लगा करके अपने जीवन को सुरक्षित करें। धन्यवाद।
ਵਾਤਾਵਰਨ ਪ੍ਰੇਮੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you. ਬਹੁਤ ਧੰਨਵਾਦ।
ਇਸ ਸ਼ੁਭ ਮੌਕੇ ਤੇ ਜੀ ਆਇਆਂ ਬੋਲਦਾ। ਸਾਡੇ ਵਿੱਚ ਜਿੰਨੀਆਂ ਵੀ NGOs ਜਾਂ ਹੋਰ ਪਤਵੰਤੇ ਸੱਜਣ ਆ, ਜਿਹੜਾ ਕਿ ਆਪਣੇ ਆਪਣੇ ਲੈਵਲ ਦੇ ਉੱਤੇ ਇਸ ਧਰਤੀ ਨੂੰ ਬਚਾਉਣ ਲਈ ਜੋ ਵੀ ਉਪਰਾਲਾ ਕਰ ਰਹੇ ਹਨ ਜਾਂ ਵਾਤਾਵਰਨ ਦੇ ਵਿੱਚ ਜਿਹੜੀ ਇੰਬੈਲੈਂਸਿੰਗ ਹੋ ਗਈ ਆ ਉਹਦੇ ਬਾਰੇ ਉਪਰਾਲਾ ਕਰ ਰਹੇ ਹਨ, ਉਹਨਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ ਕਿ ਉਹ ਅੱਜ ਆਪਣਾ ਸਮਾਂ, ਕੀਮਤੀ ਸਮਾਂ ਕੱਢ ਕੇ ਸਵੇਰੇ ਆਏ ਆ। ਜਿਸ ਤਰ੍ਹਾਂ ਕਿ ਮੈਂ ਆਰਟ ਆਫ ਲਿਵਿੰਗ ਬਿਲੋਂਗ ਕਰਦਾ ਵਾਂ, ਸਾਡੇ ਗੁਰੂ ਜੀ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ, ਜਿਹੜੇ ਕਿ 150 ਕੰਟਰੀਆਂ ਦੇ ਵਿੱਚ ਜਿਹਨਾਂ ਦੀ NGO ਚੱਲ ਰਹੀ ਹੈ, ਉਹਨਾਂ ਨੇ ਮਤਲਬ ਕਿ ਦੇਸ਼ ਦੇ ਵਿੱਚ ਕੀ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਵੱਡਾ ਸੰਦੇਸ਼ ਦਿੱਤਾ ਕਿ ਸਾਡੇ ਪਰਿਆਵਰਨ ਦੇ ਵਿੱਚ ਜਿਹੜੀ ਇੰਬੈਲੈਂਸਿੰਗ ਹੋ ਰਹੀ ਆ, ਅਸੀਂ ਉਹਨੂੰ ਬਚਾਉਣਾ ਵਾ। ਤੇ ਉਸੇ ਮੁਹਿੰਮ ਦੇ ਤਹਿਤ ਰਲ ਕੇ SKT plantation, art of living Nawanshahr ਹਰਿਆਵਲ ਪੰਜਾਬ, ਜਿਹੜੇ ਕਿ ਸਾਡੇ ਇਸ ਨਵੇਂ ਸ਼ਹਿਰ ਦੇ ਵਿੱਚ ਜ਼ਿਲ੍ਹੇ ਪੱਧਰ ਦੇ ਉੱਤੇ ਉਪਰਾਲਾ ਕਰ ਰਹੇ ਹਨ, ਇਹ ਵਾਕਈ ਸ਼ਲਾਘਾਯੋਗ ਹੈ। ਤੇ ਮੈਂ ਸਾਰੇ ਜਿੰਨੇ ਵੀ ਪਤਵੰਤੇ ਸੱਜਣ ਹਨ, ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹ ਆਪਣਾ ਕੀਮਤੀ ਸਮਾਂ ਕੱਢ ਕੇ ਬੂਟਿਆਂ ਦੀ ਜਿਹੜੀ ਹੈਗੀ ਆ ਰੱਖ ਰਖਾਵ ਤੇ ਇਹਦੇ ਵਿੱਚ ਜੋ ਵੀ ਆ ਪ੍ਰਕਿਰਤੀ ਨੂੰ ਸੰਤੁਲਿਤ ਬਣਾਉਣ ਦੇ ਵਿੱਚ ਅਹਿਮ ਯੋਗਦਾਨ ਦੇ ਹਨ। ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦਾ ਜਿਹੜਾ ਇਹ ਬਹੁਤ ਵੱਡਾ ਉਪਰਾਲਾ ਹੈ, ਉਹਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਬਹੁਤ ਥੋੜ੍ਹੀ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਨੂੰ ਵੱਧ ਤੋਂ ਵੱਧ ਇਸ ਗੱਲ ਦਾ ਸਹਿਯੋਗ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਚੀਜ਼ ਬੇਨਤੀ ਕਰਦਾ ਸ਼੍ਰੀ ਅੰਕੁਸ਼ ਨਿਰਵਾਨ ਜੀ ਨੂੰ, ਉਹ ਸਾਰਿਆਂ ਦਾ ਧੰਨਵਾਦ ਕਰਨ ਜੀ। ਉਹ ਵੀ ਬਹੁਤ ਵੱਡੀ ਸੇਵਾ ਕਰਦੇ ਆ। ਜਿੱਥੇ ਵੀ ਕਿਤੇ ਕਿਸੇ ਬੱਚੇ ਦਾ ਜਨਮ ਦਿਨ ਹੁੰਦਾ, ਵਿਸ਼ੇਸ਼ ਤੌਰ 'ਤੇ ਜਾਂਦੇ ਆ ਕਿ ਉਹ ਬੂਟੇ ਜ਼ਰੂਰ ਲਾਓ, ਬੱਚਿਆਂ ਨੂੰ ਪ੍ਰੇਰਿਤ ਕਰਦੇ ਆ। ਉਹ ਆਪਣੇ ਸਾਰਿਆਂ ਸੰਸਥਾਵਾਂ ਦਾ ਧੰਨਵਾਦ ਕਰਨ ਜੀ।
ਇੱਕ ਰੁੱਖ ਦੇਸ਼ ਦੇ ਨਾਮ ਦੇ ਤਹਿਤ ਅੱਜ ਨਵਾਂ ਸ਼ਹਿਰ ਦੀਆਂ ਸਾਰੀਆਂ ਹੀ ਵਾਤਾਵਰਣ ਪ੍ਰੇਮੀ ਸੰਸਥਾਵਾਂ ਦੇ ਵੱਲੋਂ ਇੱਥੇ ਚੰਡੀਗੜ੍ਹ ਰੋਡ ਵਿਖੇ ਬੂਟੇ ਲਗਾਉਣ ਦਾ ਇੱਕ ਬਹੁਤ ਸੁੰਦਰ ਉਪਰਾਲਾ ਕੀਤਾ ਗਿਆ ਹੈ। ਗੁਰਬਾਣੀ ਦੇ ਵਿੱਚ ਵੀ ਸੰਦੇਸ਼ ਦਿੱਤਾ ਗਿਆ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਰ ਚਿੰਤਾ ਦਾ ਵਿਸ਼ਾ ਹੈ, ਜਿੱਥੋਂ ਜਿਹੜੀ ਧਰਤੀ ਤੋਂ ਇਹ ਸੰਦੇਸ਼ ਦਿੱਤਾ ਗਿਆ ਸੀ, ਅਸੀਂ ਪ੍ਰਤੀ ਵਿਅਕਤੀ ਬੂਟਿਆਂ ਦੀ ਗੱਲ ਕਰੀਏ, ਉਹ ਧਰਤੀ ਸਾਰਿਆਂ ਨਾਲੋਂ ਪਿੱਛੇ ਹੈ। ਤਾਂ ਲੋੜ ਹੈ ਸਾਨੂੰ ਸਾਰਿਆਂ ਨੂੰ ਰਲ ਕੇ ਉਪਰਾਲਾ ਕਰਨ ਦੀ। ਇੱਕ ਰੁੱਖ ਦੇਸ਼ ਦੇ ਨਾਮ ਜਿਹੜੀ ਮੁਹਿੰਮ ਹੈ, ਇਹ ਕਿਸੇ ਇੱਕ ਵਿਅਕਤੀ ਦੇ ਲਈ ਨਹੀਂ ਹੈ। ਇਹਦੇ ਵਿੱਚ ਸਾਨੂੰ ਲੋੜ ਹੈ ਕਿ ਅਸੀਂ ਸਾਰੀਆਂ ਸੰਸਥਾਵਾਂ ਮਿਲ ਕੇ ਸਾਂਝੇ ਤੌਰ ਤੇ ਬੂਟੇ ਲਗਾਉਣ ਦੇ ਉਪਰਾਲੇ ਕਰੀਏ। ਉਸੇ ਕੜੀ ਦੇ ਵਿੱਚ ਅੱਜ ਨਵੇਂ ਸ਼ਹਿਰ ਦੀਆਂ ਸਾਰੀਆਂ ਹੀ ਸੰਸਥਾਵਾਂ ਵੱਲੋਂ ਇੱਥੇ ਪਹੁੰਚ ਕੇ ਬੂਟੇ ਲਗਾਏ ਜਾ ਰਹੇ ਹਨ। ਮੇਰਾ ਸਾਰੀਆਂ ਹੀ ਸੰਸਥਾਵਾਂ ਨੂੰ ਬਹੁਤ ਬਹੁਤ ਧੰਨਵਾਦ ਤੇ ਸਾਡੇ ਵਿੱਚ ਬੰਗਾ ਤੋਂ ਐਮਐਲਏ ਸੁਖਵਿੰਦਰ ਸੁੱਖੀ ਜੀ ਵੀ ਪਹੁੰਚੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਆਉਣ ਵਾਲੇ ਟਾਈਮ 'ਚ ਉਹਨਾਂ ਨੇ ਕਰਨਾ ਹੈ। ਇਹੀ ਸਾਡਾ ਅੱਜ ਮੰਤਵ ਸੀ ਕਿ ਸਾਰੇ ਆਪਣਾ ਦੱਸਣ ਔਰ ਬਹੁਤ ਬਖੂਬੀ ਤਰੀਕੇ ਨਾਲ ਸਭ ਨੇ ਦੱਸਿਆ, ਸੁਝਾਅ ਵੀ ਦਿੱਤੇ। ਜਿਹੜੇ ਸੁਝਾਅ ਆਏ ਆ ਉਹਨਾਂ ਤੇ ਚਿੰਤਨ ਕਰਕੇ ਉਹਨਾਂ ਤੇ ਮੰਥਨ ਕੀਤਾ ਜਾਵੇਗਾ। ਔਰ ਅੱਜ ਜਿਹੜਾ ਇੱਕ ਰੁੱਖ ਦੇਸ਼ ਦੇ ਨਾਮ ਵੱਲੋਂ ਸਮਿਤੀ ਵੱਲੋਂ ਜੋ ਨਵਾਂ ਸ਼ਹਿਰ ਵਿੱਚ ਵਾਤਾਵਰਣ ਸੰਭਾਲ ਲਈ ਵਡਮੁੱਲੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਵਾ ਅਲੱਗ-ਅਲੱਗ ਸੰਸਥਾਵਾਂ ਵੱਲੋਂ, ਉਹਨਾਂ ਨੂੰ ਅਸੀਂ ਇੱਕ ਪ੍ਰਸ਼ੰਸਾ ਪੱਤਰ ਵੀ ਦੇ ਰਹੇ ਹਾਂ। ਅੱਜ ਇੱਕ ਮੈਗਾ ਪਲਾਂਟੇਸ਼ਨ ਡਰਾਈਵ ਜਿਹੜੀ ਹੈ ਇੱਕ ਰੁੱਖ ਦੇਸ਼ ਦੇ ਨਾਮ ਅਭਿਆਨ ਦੇ ਤਹਿਤ ਨਵਾਂ ਸ਼ਹਿਰ ਚੰਡੀਗੜ੍ਹ ਰੋਡ ਸ਼ਿਵਾਲਿਕ ਸਕੂਲ ਦੇ ਪਾਸ ਕੀਤੀ ਗਈ, ਜਿਹਦੇ ਵਿੱਚ ਸ਼ਹਿਰ ਦੀਆਂ ਸਾਰੀਆਂ ਪਰਿਆਵਰਣ ਸੰਸਥਾਵਾਂ ਨੂੰ ਸੱਦਾ ਦਿੱਤਾ ਗਿਆ, ਉਹਨਾਂ ਨੂੰ ਪ੍ਰਸ਼ੰਸਾ ਪੱਤਰ ਦਿੱਤੇ ਗਏ ਔਰ ਇੱਕ ਰੁੱਖ ਦੇਸ਼ ਦੇ ਨਾਮ ਅਭਿਆਨ ਬਾਰੇ ਸਭ ਨੂੰ ਜਾਣੂ ਕਰਵਾਇਆ ਗਿਆ ਕਿ ਇਸ ਦੇ ਵਿੱਚ ਜਿਹੜੇ ਆਪਾਂ ਬੂਟੇ ਲਾਉਂਦੇ ਹਾਂ ਉਹਨਾਂ ਦੀ ਆਪਾਂ ਕੇਅਰ ਟੇਕ ਵੀ ਕਰਨੀ ਹੈ ਸੁਸਾਇਟੀਜ਼ ਨੂੰ, ਔਰ ਜਿਹੜੇ ਘਰਾਂ 'ਚ ਬੀਜ ਆਉਂਦੇ ਨੇ, ਕੋਈ ਕਟਿੰਗਸ ਆ, ਉਹਨਾਂ ਤੋਂ ਵੀ ਪੌਦੇ ਬਣਾਉਣੇ ਨੇ। ਔਰ ਅੱਜ ਸਾਰੇ ਸ਼ਹਿਰ ਦੇ ਪਤਵੰਤੇ ਸੱਜਣਾਂ ਨੇ ਆ ਕੇ ਇੱਥੇ ਬੂਟੇ ਵੀ ਲਗਾਏ। ਲਗਭਗ 400 ਤੋਂ 500 ਬੂਟਾ ਅੱਜ ਇੱਥੇ ਲੱਗ ਰਿਹਾ ਹੈ ਔਰ ਸਾਰੇ ਬੜੇ ਜੋਸ਼ ਦੇ ਨਾਲ ਇੱਥੇ ਬੂਟੇ ਲਗਾ ਵੀ ਰਹੇ ਹਨ ਔਰ ਸਾਡਾ ਜਿਹੜਾ ਇਹ ਅਭਿਆਨ ਹੈ, ਉਹ ਭਗਤ ਪੂਰਨ ਸਿੰਘ ਜੀ ਤੋਂ ਪ੍ਰੇਰਨਾ ਲੈਂਦੇ ਹੋਏ ਚੱਲ ਰਿਹਾ ਹੈ, ਇੱਕ ਰੁੱਖ ਦੇਸ਼ ਦੇ ਨਾਮ। ਪੰਜਾਬ ਦੇ ਵਿੱਚ ਸਾਡੇ ਪ੍ਰਾਂਤ ਦੇ ਸੰਯੋਜਕ ਸ਼੍ਰੀ ਪ੍ਰਵੀਨ ਕੁਮਾਰ ਜੀ, ਉਹ ਇਸ ਅਭਿਆਨ ਦੇ ਨਾਲ ਸਾਨੂੰ ਮਾਰਗਦਰਸ਼ਨ ਦੇ ਰਹੇ ਹਨ ਔਰ ਸਾਡੇ ਨਗਰ ਸੰਯੋਜਕ ਅੰਕੁਸ਼ ਨਿਝਾਵਨ ਜੀ ਵੀ ਸਾਡੇ ਨਾਲ ਖੜੇ ਹਨ। ਸੋ ਮੈਂ ਜ਼ਿਲ੍ਹਾ ਸੰਯੋਜਕ ਹੋਣ ਦੇ ਨਾਤੇ ਸਾਰਿਆਂ ਨੂੰ ਅੱਜ ਦੇ ਇਸ ਪ੍ਰੋਗਰਾਮ ਦੀ ਵਧਾਈ ਦਿੰਦਾ ਹਾਂ ਔਰ ਇਸ ਅਭਿਆਨ ਨੂੰ ਹੋਰ ਅੱਗੇ ਗਤੀ ਦੇਣ ਵਾਸਤੇ, ਔਰ ਇਹ ਅਭਿਆਨ ਰੁਕੇਗਾ ਨਹੀਂ, ਆਉਣ ਵਾਲੇ 2-3 ਮਹੀਨੇ ਹੋਰ ਲਗਾਤਾਰ ਚੱਲਦਾ ਰਹੇਗਾ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।